ਆਪਾਂ ਜੋ ਚਾਹੁੰਦੇ ਆ ਉਹ ਕਾਰਵਾਈ ਪੁਲਿਸ ਕਰੂਗੀ ਤੇ ਆਪਾਂ ਸ਼ਾਂਤਮਈ ਰਹਿ ਕੇ ਤੇ ਧਰਨਾ ਦੇਣਾ ਹੈ। ਸਾਡੇ ਤੇ ਪੁਲਿਸ ਭਾਵੇਂ ਸਾਡੇ ਤੇ ਭਾਵੇਂ ਪੁਲਿਸ ਸੋਟੀਆਂ ਮਾਰ ਦੇਵੇ ਤੇ ਗੱਡੀਆਂ
ਥੋੜਾ ਜਿਹਾ ਪਿੱਛੇ ਨੂੰ ਹੋ ਕੇ ਬਹਿ ਜਾਓ ਵੀਰ, ਸਾਰੇ ਥੱਲੇ ਬਹਿ ਜਾਓ, ਬਹਿ ਜਾਓ।
ਬਾਈ ਬਹਿ ਜਾਓ ਸਾਰੇ, ਬਹਿ ਜਾਓ, ਬਹਿ ਜਾਓ।
ਚੜਾ ਦੇ, ਤੁਸੀਂ ਕਿਸੇ ਨੇ ਕੋਈ ਵੱਟਾ ਨਹੀਂ ਮਾਰਨਾ, ਕੋਈ ਕਿਸੇ ਦੀ ਗੱਡੀ ਨਹੀਂ ਤੋੜਨੀ।
ਬੜਾ ਧੰਨਵਾਦ ਤੁਹਾਡਾ। ਜਨਾਨੀਆਂ ਨੂੰ ਬੈਠਣ ਦਿਓ।
ਸਾਡਾ ਧਰਨਾ ਇਹਨਾਂ ਦੀ, ਸਾਡੀ ਲੜਾਈ ਪੁਲਿਸ ਵਾਲਿਆਂ ਨਾਲ ਨਹੀਂ ਹੈਗੀ, ਸਾਡੀ ਲੜਾਈ ਭਗਵੰਤ ਮਾਨ ਸਰਕਾਰ ਦੇ ਨਾਲ ਹੈ। ਇਹ ਸਰਕਾਰਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਮਹੀਨੇ ਮਹੀਨੇ 'ਚ ਵੀ ਅਸੀਂ ਨਸ਼ਾ ਖਤਮ ਕਰ ਦਾਂਗੇ, ਹਜੇ ਤੱਕ ਨਹੀਂ ਹੋਇਆ। ਇਹ ਵਿਚਾਰੇ ਵਰਦੀਆਂ ਨੇ, ਇਹ ਸਾਡੇ ਨਾਲ ਨੇ, ਵਿਚਾਰੇ ਆਪਣੀ ਉਹਦੇ ਬੰਨੇ ਹੋਏ ਨੇ। ਮੈਂ ਵੀ ਦਸ ਸਾਲ ਪੁਲਿਸ ਦੀ ਨੌਕਰੀ ਕਰਕੇ ਆਈ ਹਾਂ। ਤਾਂ ਮੈਂ ਮੇਰੀ ਤੁਹਾਡੇ ਸਾਰਿਆਂ ਨੂੰ ਬੇਨਤੀ ਹੈ, ਅਸੀਂ ਬੈਠ ਕੇ ਉਹਨਾਂ ਨਾਲ ਹੁਣੇ ਗੱਲ ਕਰਾਂਗੇ। ਪਰਚਾ ਜੋ ਬਣਦਾ ਉਹ ਹੋਊਗਾ, ਕਾਰਵਾਈ ਪੁਲਿਸ ਸਾਡੇ ਨਾਲ ਕਰੂਗੀ, ਅਸੀਂ ਵੀ ਇਹਨਾਂ ਨਾਲ ਥੋੜਾ ਕੋਆਪਰੇਟ ਕਰੀਏ। ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਬਹੁਤ ਵੱਡੇ ਦੁੱਖ ਦੀ ਗੱਲ ਹੈ, ਕਿਉਂਕਿ ਸਾਡੇ ਇਲਾਕੇ ਪਿੰਡ ਪਵਾਲਾ ਦੇ ਵਿੱਚ, ਵੈਸੇ ਤਾਂ ਸਾਰੇ ਪਿੰਡਾਂ ਦੇ ਵਿੱਚ ਹੀ ਬਹੁਤ ਵੱਡੇ ਵੱਡੇ ਦੁਖਦਾਈਆਂ ਘਟਨਾਵਾਂ ਹੋ ਰਹੀਆਂ। ਬਹੁਤ ਦੁੱਖ ਦੀ ਗੱਲ ਹੈ। ਡੀਐਸਪੀ ਸਾਹਿਬ, ਤੁਸੀਂ ਬੜੇ ਇੰਟੈਲੀਜੈਂਟ ਹੋ, ਸਾਨੂੰ ਤੁਹਾਡੇ ਤੇ ਮਾਣ ਹੈ। ਜਿਹੜੀ ਗੱਲ ਮੈਡਮ ਨੇ ਕਹੀ ਹੈ, ਸਾਨੂੰ ਵਾਅਦਾ ਕਰੋ, ਇਸ ਗੱਲ ਨੂੰ ਤੁਸੀਂ ਰੋਕੋ, ਕਿਉਂਕਿ ਤੁਹਾਡੇ ਤੇ ਸਰਕਾਰ ਦਾ ਹੱਥ ਹੈ। ਤੁਸੀਂ ਸਰਕਾਰ ਨੂੰ ਬੇਨਤੀ ਕਰ ਸਕਦੇ ਹੋ। ਸਾਨੂੰ ਤਾਂ ਸਿਰਫ ਇੱਕੇ ਲਾਂਭਾ ਦੇ ਦੇਣਾ ਉਹਨਾਂ ਨੇ ਕਿ ਇਹ ਦੂਜੀ ਪਾਰਟੀ ਦੇ ਮੈਂਬਰ ਹੈ, ਇਹ ਗਲਤ ਬੋਲਦੇ ਆ, ਸਾਡੇ ਤੇ ਇਲਜ਼ਾਮ ਲੱਗਣੇ ਆ। ਮੈਂ ਕੋਈ ਇਲਜ਼ਾਮ ਨਹੀਂ ਲਾਉਂਦਾ। ਮੈਂ ਅੱਜ ਪਹਿਲੀ ਵਾਰ ਆਪਣੀ ਲਾਈਫ ਦੇ ਵਿੱਚ ਇਹ ਧਰਨੇ ਦੇ ਵਿੱਚ ਆਇਆ, ਕਿਉਂਕਿ ਬਹੁਤ ਵੱਡੇ ਦੁੱਖ ਦੀ ਗੱਲ ਹੈ। ਮੈਨੂੰ ਪੁਲਿਸ ਵਾਲੇ ਵੀ ਜਾਣਦੇ, ਮੈਨੂੰ ਸਾਰੇ ਲੋਕ ਜਾਣਦੇ। ਮੇਰਾ ਨਾਮ ਬਲਿਹਾਰ ਸਿੰਘ ਚੁੰਨੀ ਹੈ। ਮੈਂ ਆਪਣੇ ਇਲਾਕੇ ਵਾਸਤੇ ਜੋ ਕੁਝ ਕਰਦਾ, ਸ਼ਾਂਤਮਈ ਤਰੀਕੇ ਨਾਲ ਕਰਦਾ। ਪਰ ਇਹ ਤੁਹਾਨੂੰ ਇੱਕ ਦਿਨ ਅਸੀਂ ਨੋਟਿਸ ਦੇ ਵਿੱਚ ਲਿਆਂਦਾ ਸੀ। ਜੀਤ ਸਿੰਘ ਪਵਾਲਾ ਸਰਪੰਚ ਹੈ ਇੱਥੇ, ਮੈਂਬਰ ਪਾਰਲੀਮੈਂਟ ਸਰਦਾਰ ਡਾਕਟਰ ਅਮਰ ਸਿੰਘ ਜੀ ਆਏ ਸੀ। ਉਸ ਦਿਨ ਤੁਹਾਨੂੰ ਫੋਨ ਤੇ ਇਹਨਾਂ ਨੇ ਗੱਲ ਕੀਤੀ ਕਿ ਸਾਡੇ ਪਿੰਡ ਦੇ ਵਿੱਚ ਕੋਈ ਬੰਦਾ ਨਸ਼ੇ ਦਾ ਕੰਮ ਕਰ ਰਿਹਾ, ਉਹ ਵਪਾਰੀ ਹੈ, ਵੱਡਾ ਵਪਾਰੀ ਹੈ, ਛੋਟਾ ਵਪਾਰੀ ਹੈ। ਦੁੱਖ ਆਪਾਂ ਨੂੰ ਸਾਰਿਆਂ ਨੂੰ ਹੈ। ਬੱਚੇ ਤੁਹਾਡੇ ਕੋਲ ਵੀ ਹੈ, ਬੱਚੇ ਸਾਡੇ ਕੋਲ ਵੀ ਹੈ, ਸਾਰੀਆਂ ਮਾਵਾਂ ਦੇ ਕੋਲ ਪੁੱਤ ਹੈ। ਜਿਹੜੀ ਮਾਂ ਦਾ ਪੁੱਤ ਤੁਰ ਜਾਂਦਾ, ਦੁੱਖ ਉਹਨੂੰ ਲੱਗਦਾ। ਇਹ ਬਹੁਤ ਵੱਡੇ ਦੁੱਖ ਦੀ ਗੱਲ ਹੈ। ਅਸੀਂ ਕੋਈ ਸਿਆਸਤਬਾਜ਼ੀ ਕੋਈ ਕਰਨ ਨਹੀਂ ਆਏ, ਨਾ ਮੈਨੂੰ ਕੋਈ ਸਿਆਸੀ ਲੀਡਰ ਦੇ ਵਿੱਚ ਕੋਈ ਗਿਣਿਆ। ਮੈਨੂੰ ਦੁੱਖ ਲੱਗਿਆ, ਮੈਨੂੰ ਵੀ ਦੁੱਖ ਲੱਗਿਆ, ਕਿਉਂਕਿ ਅਸੀਂ ਆਪਣੇ ਬੱਚੇ ਬਾਹਰ ਭੇਜੇ ਹੈ, ਇਸੇ ਕਾਰਨ ਭੇਜੇ ਹੈ। ਬੇਨਤੀ ਕਰਦਾ ਮੈਂ ਬੱਚੇ ਮਾਂ ਬਾਪਾਂ ਨੂੰ ਵੀ ਬੇਨਤੀ ਕਰਦਾ ਕਿ ਜਦੋਂ ਤੁਹਾਡਾ ਬੱਚਾ ਸੋਲਾਂ ਸਾਲ ਦਾ ਹੁੰਦਾ, ਹੁਣ ਤਾਂ ਪੰਜਾਬ ਦੇ ਵਿੱਚ ਸਰਕਾਰ ਨੇ ਵਾਅਦੇ ਜਿਹੜੇ ਕਰੇ ਸੀ, ਕੋਈ ਵਾਅਦਾ ਸਰਕਾਰ ਨੇ ਪੂਰਾ ਨਹੀਂ ਕੀਤਾ। ਚਲੋ ਹੋਰ ਤਾਂ ਕਰਦੇ ਨਾ ਕਰਦੇ, ਸੜਕਾਂ ਹੋਰ ਚੀਜ਼ਾਂ ਦਾ ਤਾਂ ਬੁਰਾ ਹਾਲ ਹੈ, ਪਰ ਇਹ ਤਾਂ ਬਹੁਤ ਵੱਡੇ ਦੁੱਖ ਦੀ ਗੱਲ ਹੈ ਜਦੋਂ ਕਿਸੇ ਦਾ ਜੀਅ ਚਲਿਆ ਜਾਂਦਾ, ਪਰਿਵਾਰ ਦਾ ਮੁਖੀਆ ਚਲਿਆ ਜਾਂਦਾ ਜਾਂ ਪਰਿਵਾਰ ਦਾ ਬੱਚਾ ਚਲਿਆ ਜਾਂਦਾ, ਉਹ ਮਾਂ-ਬਾਪ ਦੀ ਹਾਲਤ ਕਿਆ ਹੋਊਗੀ? ਜਦੋਂ ਸਾਡੇ ਨਾਲ ਬੀਤਦੇ ਸਾਨੂੰ ਪਤਾ ਉਦੋਂ ਲੱਗਦਾ ਜਦੋਂ ਕਿਸੇ ਨਾਲ ਪੈਂਦੇ। ਕਹਿੰਦੇ ਜਿਸ ਤਨ ਲਾਗੇ ਸੋਈ ਤਨ ਜਾਣੇ। ਡੀਐਸਪੀ ਸਾਹਿਬ, ਤੁਹਾਡੇ ਕੋਲ ਸਾਡਾ ਬੱਸੀ ਪਠਾਣਾ ਹਲਕਾ ਸਾਰਾ, ਤੁਹਾਨੂੰ ਹੱਥ ਬੰਨ੍ਹ ਕੇ ਸਾਡੀ ਬੇਨਤੀ ਹੈ, ਇੱਕੇ ਪਰਿਵਾਰ ਦੇ ਦੋ ਭਰਾ ਚਲੇ ਗਏ। ਇੱਕ ਕੱਲੀ ਪਵਾਲੇ 'ਚ ਨਹੀਂ, ਬਹੁਤ ਜਗ੍ਹਾ ਸਾਰੇ ਪਿੰਡਾਂ 'ਚ ਇਹ ਕੰਮ ਹੋ ਰਿਹਾ। ਤੁਸੀਂ ਆਪਣੀ ਡਿਊਟੀ ਨੂੰ, ਤੁਸੀਂ ਕਸਮ ਖਾਈ ਸੀ ਜਦੋਂ ਤੁਸੀਂ ਵਰਦੀ ਪਾਈ ਸੀ, ਉਹ ਕਸਮ ਨੂੰ ਨਿਭਾਓ। ਤੁਹਾਡਾ ਅਸੀਂ ਸਹਿਯੋਗ ਦੇਵਾਂਗੇ, ਸਾਡਾ ਵੀ ਫਰਜ਼ ਬਣਦਾ। ਅਸੀਂ ਤੁਹਾਨੂੰ ਜਿੱਥੇ ਸਾਡੀ ਤੁਸੀਂ ਡਿਊਟੀ ਲਾਓਗੇ, ਅਸੀਂ ਸਿਰਫ ਤੁਸੀਂ ਜਿਹੜੀਆਂ ਮੀਟਿੰਗਾਂ ਕਰਦੇ ਆ, ਮੀਟਿੰਗਾਂ ਕਰਨ ਨਾਲ ਕੁਝ ਨਹੀਂ ਬਣਨਾ। ਇਹ ਤਾਂ ਤੁਹਾਨੂੰ ਬੰਦੇ ਫੜਨੇ ਪੈਣੇ ਆ, ਫੜ ਕੇ ਅੰਦਰ ਦੇਣੇ ਪੈਣੇ ਆ। ਇਹਨਾਂ ਤੇ ਸਖਤ ਕਾਨੂੰਨੀ ਕਾਰਵਾਈ ਬਣਦੀ ਕਰਨੀ ਚਾਹੀਦੀ ਹੈ। ਮੈਂ ਆਪਣੇ ਵੱਲੋਂ ਸਾਰੇ ਆਏ ਹੋਏ ਇਲਾਕਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੂੰ ਇੰਨਾ ਵੱਡਾ ਦੁੱਖ ਲੱਗਿਆ, ਇਹ ਵਿਚਾਰੇ ਦੁੱਖ ਦੇ ਵਿੱਚ ਇਹਨਾਂ ਦੇ ਨਾਲ ਸਹਿਯੋਗ ਦੇ ਰਹੇ ਹੈ। ਡੀਐਸਪੀ ਸਾਹਿਬ, ਸਾਡੀ ਗੱਲ ਨੂੰ ਪ੍ਰਵਾਨ ਕਰਿਓ, ਐਸਐਚਓ ਸਾਹਿਬ, ਪ੍ਰਵਾਨ ਕਰਿਓ ਇਹਨਾਂ ਗੱਲਾਂ ਨੂੰ, ਕਿਉਂਕਿ ਸਾਡੀ ਤਾਂ ਬੇਨਤੀ ਹੋਵੇ, ਬੱਚਾ ਕਿਸੇ ਦਾ ਵੀ ਹੋਵੇ, ਬੱਚਾ ਸਾਡਾ ਚਾਹੇ ਹੋਰ ਦਾ, ਦੁੱਖ ਦੁੱਖੇ ਹੁੰਦਾ ਇਹਨੂੰ।